ਉਹ ਬਹਿ ਗਿਆ ਜੀ। ਲਓ ਜੀ, ਆਹ ਬਾਈ ਦਾ ਘਰ ਆ। ਕੀ ਨਾਮ ਵੀਰੇ ਤੁਹਾਡਾ?
ਹਰਵਿੰਦਰ ਸਿੰਘ ਬਾਈ।
ਹਰਵਿੰਦਰ ਸਿੰਘ ਬਾਈ ਦੇ ਘਰੇ ਵੀਰੇ ਰੋਟੀ ਬਣ ਰਹੀ ਆ। ਧੰਨਵਾਦ ਵੀਰੇ ਤੁਹਾਡਾ, ਤੁਸੀਂ ਇੰਨਾ ਪ੍ਰਬੰਧ ਕਰਦੇ ਹੋ।
ਧੰਨਵਾਦ ਬਾਈ।
ਉਹ ਮਿੱਤਰੋ, ਆਪਾਂ ਨੂੰ ਮਿਲ ਗਿਆ ਪਿੰਡ 'ਚ ਹਸਕੀ। ਆਪਾਂ ਫਿਰ ਇਹਦਾ ਚੱਲੇ ਆ ਪਿੰਡ 'ਚ ਗੇੜਾ ਕਢਾਉਣ।
ਉਹ ਬੱਲੇ ਬੱਲੇ ਬੱਲੇ, ਇੰਨਾ ਇਕੱਠ, ਇੰਨਾ ਇਕੱਠ ਕਿਉਂ ਹੋਇਆ ਬਈ? ਇੰਨਾ ਇਕੱਠ ਤਾਂ ਮਿੱਤਰੋ ਹੋਣਾ ਹੀ ਸੀ। ਅੱਜ ਜਿਹੜੀ ਬਾਜੀ ਸੀ ਉਹ ਹਠੂਰ ਪਿੰਡ ਦੇ ਵਿੱਚ ਸੀ। ਹਠੂਰ ਪਿੰਡ ਮਿੱਤਰੋ ਬਹੁਤ ਵੱਡਾ। ਤੇ ਲਓ ਵੀ ਦੂਰੋਂ ਦੂਰੋਂ ਬਾਈ ਹੁਣੀ ਆਪਦੇ ਕਬੂਤਰ ਲੈ ਕੇ ਤੇ ਤਿਆਰੀ ਖਿੱਚ ਕੇ ਪਿੰਡ ਹਠੂਰ ਦੇ ਵਿੱਚ ਪਹੁੰਚ ਚੁੱਕੇ ਆ। ਬਹੁਤ ਇਕੱਠ ਆ ਮਿੱਤਰੋ, ਅੱਜ ਘੱਟੋ ਘੱਟ 100 ਪਾਰ ਕਬੂਤਰ ਜਾਊਗਾ। ਲਓ ਮਿੱਤਰੋ, ਇੱਧਰ ਲਿਖੇ ਜਾ ਰਹੇ ਨੇ ਕਬੂਤਰ ਤੇ ਨਾਲ ਦੀ ਨਾਲ ਜਿਹੜੀਆਂ ਐਂਟਰੀਆਂ ਬਾਈ ਹੁਣੀ ਫੜੀ ਜਾਂਦੇ ਆ। ਤੇ ਦੇਖਦੇ ਆ ਮਿੱਤਰੋ ਕਿੰਨੇ ਕਬੂਤਰ ਨੇ ਜਿਹੜੇ ਅੱਜ ਉੱਡਦੇ ਆ। ਮੇਰੇ ਹਿਸਾਬ ਨਾਲ ਤਾਂ ਮਿੱਤਰੋ ਘੱਟੋ ਘੱਟ 100 ਕਬੂਤਰ ਪਾਰ ਜਾਊਗਾ। ਬਾਕੀ ਦੇਖਦੇ ਆ, ਬਾਈ ਹੁਣੀ ਨਾਲ ਦੀ ਨਾਲ ਲਿਖ ਰਹੇ ਆ। ਦੇਖਦੇ ਆ ਫਿਰ ਮਿੱਤਰੋ ਕਿੰਨੇ ਕਬੂਤਰ ਨੇ ਜਿਹੜੇ ਐਂਟਰ ਹੁੰਦੇ ਨੇ। ਤੇ ਵੀਡੀਓ ਦੇ ਨਾਲ ਬਣੇ ਰਹੋ। ਸਾਡੀ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਅਤੇ ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਦੇਖਦੇ ਆ ਫਿਰ ਮਿੱਤਰੋ, ਤੁਹਾਨੂੰ ਓਲੇ ਵੀ ਦਿਖਾਉਂਦੇ ਆ ਤੇ ਕਿੰਨੇ ਕਬੂਤਰ ਆ ਜਿਹੜੇ। ਮੋਹਰਾਂ ਲੱਗਣੀਆਂ ਜਿਹੜੀਆਂ ਸਟਾਰਟ ਹੋ ਗਈਆਂ ਤੇ ਹੁਣ ਉੱਡਣਗੇ ਡੋਰੀਏ। ਦੇਖੋ ਫਿਰ ਕੱਲਾ ਕੱਲਾ ਕਬੂਤਰ ਤੁਹਾਨੂੰ ਉੱਡਦਾ ਦਿਖਾਉਣਾ। ਤੇ ਲਓ ਜੀ, ਆ ਚੱਲਿਆ ਪਹਿਲਾ ਕਬੂਤਰ। ਲਓ ਜੀ, ਨਾਲ ਹੀ ਦੂਜਾ ਛੱਡਤਾ ਬਾਈ ਨੇ। ਲਓ ਜੀ, ਇੱਕ ਹੋਰ, ਇੱਕ ਹੋਰ ਨਾਲ ਹੀ। ਲਓ ਜੀ, ਦੋ ਇਕੱਠੇ ਹੀ ਆ। ਚਲੋ ਤੀਜਾ ਮਗਰੀ। ਲਓ ਜੀ, ਇੱਕ ਉਹ ਜਾਂਦਾ ਚੌਥਾ। ਤੇ ਲਓ ਜੀ, ਆਹ ਬਾਈ ਵੀ ਚੱਲਿਆ ਕਬੂਤਰ ਲੈ ਕੇ। ਇਹ ਲਓ ਜੀ, ਚਾੜਤਾ ਜਹਾਜ਼ ਬਾਈ ਨੇ ਤਾਂ ਨੂੰ। ਆਹ ਲਓ ਜੀ, ਦੋ ਹੋਰ ਮਗਰ ਹੀ ਇਕੱਠੇ ਹੀ, ਇੱਕ ਹੋਰ। ਇਹ ਲਓ ਜੀ, ਦੋ ਹੋਰ ਛੱਡਤੇ। ਲਓ ਜੀ, ਇੱਧਰ ਤਾਂ ਪਹਿਲਾਂ ਹੀ ਸਾਹ ਚੜ੍ਹ ਗਿਆ ਇੱਕ।
ਲਓ ਜੀ, ਇੱਕ ਹੋਰ ਚੱਲਿਆ। ਲਓ ਜੀ, ਇੱਕ ਹੋਰ। ਲਓ ਜੀ, ਆ ਵੀ ਸਾਹ ਪਹਿਲਾਂ ਹੀ ਚਾੜ੍ਹ ਗਿਆ।
ਲਓ ਜੀ, 1700 ਮੁੱਢ ਆ ਤੇ 128 ਕਬੂਤਰ ਉੱਡੇ ਆ। ਤੇ ਬਾਈ ਹੁਣੀ ਕਹਿੰਦੇ ਵਾਧਾ ਜਿਹਨੇ ਲਾਉਣਾ ਲਾ ਲਓ, 11 ਵਜੇ ਤੱਕ ਵਾਧਾ ਲੱਗੂਗਾ ਤੇ ਜਿਹੜਾ ਵਾਧਾ ਜਿੱਤਦਾ ਉਹਨੂੰ 4 ਫੁੱਟੇ ਕੱਪ ਨਾਲ ਸਨਮਾਨ ਕੀਤਾ ਜਾਊਗਾ। ਲਓ ਦੇਖਦੇ ਆ ਫਿਰ ਕਿਹੜਾ ਵਾਧਾ ਲੈ ਕੇ ਜਾਂਦਾ ਤੇ ਅੱਗੇ ਜਾ ਕੇ ਕੀ ਬਣਦਾ।
ਲਓ ਜੀ, ਇੱਧਰ ਕਈਆਂ ਦੀਆਂ ਐਂਟਰੀਆਂ ਰਹਿ ਗਈਆਂ ਸੀ ਤੇ ਓਲੇ ਉਹਨਾਂ ਨੇ ਪਹਿਲਾਂ ਦਵਾਤੇ ਸੀ ਤੇ ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਜਿਹੜੇ ਬਾਈ ਹੁਣੀ ਬਾਅਦ ਵਿੱਚ ਐਂਟਰੀਆਂ ਫੜਾ ਕੇ ਗਏ ਆ।
ਲਾਡੀ ਲੰਮਾ ਕਰੀ ਕਲੀ ਆ ਲਾਡੀ ਲੰਮਾ ਚੱਕੀ ਉਤਲੇ ਵਰਕ ਆ ਥੱਲੇ ਵਾਲਾ ਪਹਿਲਾਂ ਆ।
ਲਓ ਜੀ ਮਿੱਤਰੋ, ਟੈਂਟ ਵੀ ਲੱਗ ਗਿਆ ਲੱਗਣਾ ਤੇ ਇੱਥੇ ਲੱਗੂਗੀ ਰੋਟੀ। ਬਾਈ ਹੁਣੀ ਲੱਗ ਗਏ ਟੈਂਟ ਲਾਉਣ। ਲਓ ਵੀ ਮਿੱਤਰੋ, ਬਰਫ਼ ਵੀ ਆ ਗਈ। ਹੁਣ ਇੰਨੀ ਗਰਮੀ ਦੇ ਵਿੱਚ ਠੰਡਾ ਠੰਡਾ ਪਾਣੀ ਪਿਆਉਣਗੇ ਹਠੂਰ ਵਾਲੇ ਬਾਈ। ਲਓ ਜੀ ਮਿੱਤਰੋ, ਪਾਣੀ ਵਾਲੀ ਟੈਂਕੀ ਵੀ ਲੈ ਆਏ ਬਾਈ ਹੁਣੀ। ਹੁਣ ਪੀ ਸਕਦਾ ਜਿਹਨੇ ਠੰਡਾ ਪਾਣੀ ਪੀਣਾ। ਛੱਡਤੀ ਬਾਈਆਂ ਨੇ ਬਰਫ਼ ਪਾਣੀ ਵਾਲੀ ਟੈਂਕੀ 'ਚ, ਹੁਣ ਕਰਨਗੇ ਪਾਣੀ ਠੰਡਾ ਬਾਈ ਹੁਣੀ। ਤੇ ਲਓ ਜੀ, ਤੇ ਲਓ ਜੀ, ਇੱਕ ਪੀਸ ਹੋਰ ਚੱਲਿਆ ਬਰਫ਼ ਦਾ। ਲਓ ਜੀ, ਇੱਕ ਹੋਰ ਚੱਲਿਆ। ਪੂਰਾ ਠੰਡਾ ਕਰਤਾ ਪਾਣੀ ਬਾਈ ਉਹਨਾਂ ਨੇ। ਜਾ ਲਿਆਇਆ ਬਾਈ ਟੈਂਟ ਦਾ ਸਮਾਨ। ਉਹ ਮਿੱਤਰੋ, ਆਪਾਂ ਨੂੰ ਮਿਲ ਗਿਆ ਪਿੰਡ 'ਚ ਹਸਕੀ। ਆਪਾਂ ਫਿਰ ਇਹਦਾ ਚੱਲੇ ਆਂ ਪਿੰਡ 'ਚ ਗੇੜਾ ਕਢਾਉਣ। ਹਈ ਜੀ, ਇੱਧਰ ਬਾਈ ਹੁਣੀ ਫੜੀ ਜਾਂਦੇ ਐਂਟਰੀਆਂ, ਜਿਨ੍ਹਾਂ ਦੀਆਂ ਐਂਟਰੀਆਂ ਰਹਿੰਦੀਆਂ ਸੀ, ਬਾਕੀ ਸਾਰਿਆਂ ਦੀਆਂ ਐਂਟਰੀਆਂ ਹੌਲੀ ਹੌਲੀ ਆ ਰਹੀਆਂ ਨੇ। ਲਓ ਜੀ, ਆਹ ਬਾਈ ਦਾ ਘਰ ਆ। ਕੀ ਨਾਮ ਵੀਰੇ ਤੁਹਾਡਾ?
ਹਰਵਿੰਦਰ ਸਿੰਘ ਬਾਈ।
ਹਰਵਿੰਦਰ ਸਿੰਘ ਬਾਈ ਦੇ ਘਰੇ ਵੀਰੇ ਰੋਟੀ ਬਣ ਰਹੀ ਆ।
ਹਾਂਜੀ।
ਧੰਨਵਾਦ ਵੀਰੇ ਤੁਹਾਡਾ, ਤੁਸੀਂ ਇੰਨਾ ਪ੍ਰਬੰਧ ਕਰਦੇ ਹੋ।
ਨਹੀਂ ਨਹੀਂ, ਬਹੁਤ ਬਹੁਤ ਧੰਨਵਾਦ ਬਾਈ।
ਹੋਰ ਵੀ ਬਾਜ਼ੀਆਂ ਹੁੰਦੀਆਂ ਵੀਰੇ ਤੁਹਾਡੇ ਪਿੰਡ?
ਹਾਂ ਵੀਰੇ, ਇੱਕ ਸਾਡੇ ਕਲੱਬ ਵਾਲੀ ਹੋਈ ਆ, ਇੱਕ ਫਿਰ ਅਸੀਂ ਬਹੁਤ ਟਾਈਮ ਤੋਂ ਬੰਦ ਸੀ, ਇਸ ਵਾਰ ਸ਼ੁਰੂ ਕੀਤੀ ਆਪਾਂ ਬਾਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ ਵੀਰੇ ਹੁਣਾਂ ਦਾ ਸੰਯੋਗ ਆ ਬਾਈ, ਫੌਜੀ ਹੋਣੀ, ਦੁੱਲਾ USA ਬਾਈ, ਬਾਕੀ ਗ੍ਰਾਮ ਪੰਚਾਇਤ ਬਾਈ।
ਚਲੋ ਵਧੀਆ ਜੀ, ਠੀਕ ਹੈ ਜੀ, ਠੀਕ ਹੈ, ਵਧੀਆ ਜੀ, ਵਧੀਆ।
ਹਾਂਜੀ।
ਇੱਧਰ ਬਾਈ ਕੱਟ ਰਿਹਾ ਪਨੀਰ ਤੇ ਇੱਧਰ ਬਾਈ ਸਬਜ਼ੀ ਬਣਾ ਰਿਹਾ ਤੇ ਇੱਧਰ ਬਾਈ ਦੇ ਘਰੇ ਰੋਟੀ ਬਹੁਤ ਵਧੀਆ ਬਣ ਰਹੀ ਆ। ਤੇ ਫਿਰ ਤੁਹਾਨੂੰ ਦਿਖਾਉਂਦੇ ਆ ਜਦੋਂ ਰੋਟੀ ਲੱਗ ਜਾਂਦੀ ਆ। ਇੱਧਰ ਬੀਬੀਆਂ ਰੋਟੀਆਂ ਲਾ ਰਹੀਆਂ ਨੇ। ਪਿੰਡ ਹਠੂਰ 'ਚ ਤਾਂ ਮਿੱਤਰੋ ਬਾਜ਼ਾਰ ਬਣਿਆ ਪਿਆ। ਲਓ ਜੀ ਮਿੱਤਰੋ, ਲਾਤਾ ਟੈਂਟ ਬਾਈਆਂ ਨੇ ਤੇ ਰੋਟੀ ਵੀ ਬਸ ਆਉਣ ਵਾਲੀ ਆ, ਹੁਣ ਬਾਹਲਾ ਇੰਤਜ਼ਾਰ ਕਰਨ ਦੀ ਲੋੜ ਨਹੀਂ। ਲਓ ਵੀ ਮਿੱਤਰੋ, ਲੱਗ ਗਈ ਰੋਟੀ ਤੇ ਭਾਂਡੇ ਧਰੇ ਹੋਏ ਆ ਬਾਈਆਂ ਨੇ ਬੈਂਚਾਂ ਤੇ। ਸਾਰੇ ਆਪਣੀ ਆਪਣੀ ਰੋਟੀ ਪਾਈ ਜਾਣਗੇ ਤੇ ਖਾਈ ਜਾਣਗੇ।
ਜੋਤੀ ਮੇਲੀ ਭਾਈ ਓਏ।
ਵੀ ਕਬੂਤਰ ਜਿਹੜੀ ਵੀ ਫਿਰਨੀ ਤੇ ਉੱਡਦਾ ਸਾਨੂੰ ਇੱਕ ਵਾਰੀ ਦੱਸ ਦਿਓ, ਅਸੀਂ ਬੰਦਾ ਨਾਲ ਭੇਜਾਂਗੇ ਤੇ ਕਬੂਤਰ ਚੈੱਕ ਕਰਕੇ ਆਵੇਂ। ਬਾਈ ਬਣੇ ਐਵੇਂ ਹਵੜ ਹਵੜ ਨਾ ਕਰਿਓ, ਠੀਕ ਹੈ? ਵੀ ਟਾਈਮ ਲੱਗ ਗਿਆ, ਖਣੀ ਆਇਆ ਹੋ ਗਿਆ, ਹਜੇ ਟਾਈਮ ਕੋਈ ਨਹੀਂ। ਜਿੱਥੋਂ ਆਪਾਂ ਉੱਲੇ ਲਾਏ ਸੀਗੇ ਉੱਥੇ ਆ ਕੇ ਬਾਈ ਮੈਂ ਕਬੂਤਰ ਦੇਖੂ, ਮੈਂ ਨਾ ਬੋਲਣ ਲੱਗਿਆ ਜਿਹੜੇ ਕਬੂਤਰ ਸਾਨੂੰ ਦਿਖੇ ਨਹੀਂਗੇ, ਠੀਕ ਹੈ ਜੀ।
ਨੀਟੂ ਮਲੇਸ਼ੀਆ, ਰੀਤ ਚੱਕਰ, ਕੀਪਾ ਬੱਸੀਆਂ, ਲਵੀ ਗਿੱਲ ਜਸਪਾਲ ਬਾਂਗਰ,
ਨੀਟੂ ਮਲੇਸ਼ੀਆ, ਰੀਤ ਚੱਕਰ, ਪੀਪਾ ਵਸੀਆਂ, ਲਵੀ ਗਿੱਲ ਜਸਪਾਲ ਵਾਂਗਰ, ਸ਼ਿਵਜੋਤ ਕਠਾਲਾ, ਜਸਵੰਤ ਵਸੀਆਂ, ਮੱਖਣ ਬਹਿਰੀਨ, ਚਰਨਾ ਬੁਰਜ ਕਲਾਰਾ, ਰਾਜਾ ਚੱਕਰ, ਸੁਖਮਨਦੀਪ ਲੱਖਾ, ਸ਼ੁਭਦੀਪ ਲੱਖਾ, ਨੂਰ ਕਿਲਾ ਰਾਏਪੁਰ, ਆਸ਼ੂ ਕਿਲਾ ਰਾਏਪੁਰ, ਮਨਦੀਪ ਵਸੀਆਂ, ਵੱਡਾ ਵਸੀਆਂ, ਜੱਗਾ ਕੌਂਕੇ, ਕਾਲੂ ਮਾਣੂਕੇ, ਰਵੀ ਦਵਾਨੇ, ਸੋਨੀ ਗਹਿਲਾ, ਹਰਮਨਜੋਤ ਚੱਕਰ, ਬਰਿੰਦਰ ਸੂਜਾਪੁਰ, ਮੀਤ ਇਟਲੀ, ਆਮਣਾ ਬਾਠ, ਸੀਰਾ ਸਿੱਧਵਾਂ, ਹਰਮਨ ਸਿੱਧਵਾਂ,
ਸ਼ਿਵਜੋਤ ਕਠਾਲਾ, ਜਸਵੰਤ ਬੱਸੀਆਂ, ਮੱਖਣ ਬਹਿਰੀਨ, ਚਰਨਾ ਬੁਰਜ ਕਲਾਰਾ, ਰਾਜਾ ਚੱਕਰ, ਸੁਖਮਨਦੀਪ ਲੱਖਾ, ਸ਼ੁਭਦੀਪ ਲੱਖਾ, ਨੂਰ ਕਿਲਾ ਰਾਏਪੁਰ, ਆਸੂ ਕਿਲਾ ਰਾਏਪੁਰ, ਮਨਦੀਪ ਬੱਸੀਆਂ, ਵੱਡਾ ਬੱਸੀਆਂ, ਜੱਗਾ ਕੌਂਕੇ, ਕਾਲੂ ਮਾਣੂਕੇ, ਰਵੀ ਦਵਾਨੇ, ਸੋਨੀ ਗਹਿਲਾ, ਹਰਮਨਜੋਤ ਚੱਕਰ, ਵਰਿੰਦਰ ਸੂਜਾਪੁਰ, ਆਮਣਾ ਬਾਠ, ਸੀਰਾ ਸਿੱਧਵਾਂ, ਹਰਮਨ ਸਿੱਧਵਾਂ, ਆਡੂ ਮੈਂਬਰ ਸਿੱਧਵਾਂ, ਅਰਮਾਨ ਚੱਕਰ, ਜਗਦੇਵ ਜਲਾਲਦੀ ਵਾਲਾ, ਪਿੰਦਾ ਜੱਟਪੁਰਾ, ਸਿੰਦਾ ਜੱਟਪੁਰਾ, ਫੌਜੀ ਬਿਲਾਸਪੁਰ, ਜਸਮੀਤ ਪੰਡੋਰੀ, ਹਰੀਸ਼ ਮਹਿਲ ਕਲਾਂ, ਆਮਣਾ ਬੀਲਾ, ਅਮਨ ਕੈਨੇਡਾ, ਜਸਨ ਮਾਸੀਕੇ, ਅਰਫਾਨ ਬਿੰਜਲ, ਗਗਨਾ ਰਾਮੂ ਵਾਲਾ, ਰਾਮਣਾ ਤਾਜਪੁਰ, ਚੀਨਾ ਮਾਨਸਾ, ਤੋਖੀ ਰਾਮਾ।
ਆੜੂ ਮੈਂਬਰ ਸਿੱਧਵਾਂ, ਅਰਮਾਨ ਚੱਕਰ, ਜਗਦੇਵ ਜਲਾਲਦੀ ਵਾਲਾ, ਪਿੰਦਾ ਜੱਟਪੁਰਾ, ਸਿੰਦਾ ਜੱਟਪੁਰਾ, ਫੌਜੀ ਬਿਲਾਸਪੁਰ, ਜਸਮੀਤ ਪੰਡੋਰੀ, ਹਰੀਸ਼ ਮਹਿਲ ਕਲਾਂ, ਆਮਣਾ ਬੀਲਾ, ਅਮਨ ਕੈਨੇਡਾ, ਜਸ਼ਨ ਮਾਸੀਕੇ, ਅਰਫਾਨ ਬਿੰਜਲ, ਗਗਨਾ ਰਾਮੂ ਵਾਲਾ, ਰਾਵਣਾ ਤਾਜਪੁਰ, ਚੀਨਾ ਮਾਨਸਾ, ਤੋਖੀ ਰਾਮਾ। ਬਾਈ ਜੀ ਆਹ ਕਬੂਤਰ ਨਹੀਂ ਮੈਨੂੰ ਦਿਖੇ।
41 41।
41 ਕਬੂਤਰ ਦਿਖਾ ਦਿਓ ਤੇ ਵੀਰ ਬਣੇ ਰੌਲਾ ਨਾ ਕੋਈ ਪਾਇਓ। ਜਿੱਥੋਂ ਉੱਲੇ ਲੱਗੇ ਸੀ ਆਪਾਂ, ਮੈਂ ਉੱਥੇ ਹੀ ਆਉਣਾ ਵੀਰੇ।
ਦੇਖੀ ਪੰਮੇ, ਮੈਂ ਕਿੱਧਰ ਨੂੰ ਆਈਦਾ, ਇੱਧਰ ਨੂੰ ਜਾਂਦੀ।
ਲੈ ਵੀ ਆ ਜਾ ਨਾ ਕਰ ਤੂੰ ਇੱਥੇ ਚੈੱਕ ਕਰਾ ਮੈਨੂੰ ਦੋ ਕਾਪੀ। ਚੱਲ ਚੱਲੀਏ।
ਉਹ ਜੀ ਆਹ ਲਾਈ ਬੈਠਾ ਬਾਈ ਦੂਰਬੀਨ,
ਇਹ ਕਹਿੰਦਾ ਮੈਂ ਕਰੂੰ ਤੁਹਾਡੇ ਕਬੂਤਰ ਚੈੱਕ। ਆ ਬੈਠਾ ਇੱਕ 1700, ਪਤਾ ਨਹੀਂ ਕਿਹਦਾ।
ਕਰਿਓ ਬਾਈ ਜੀ ਨੋਟ ਜੀ, ਜਿਹੜੇ ਕਬੂਤਰ ਬਹਿ ਗਏ ਜੀ, ਕੱਟੇ ਗਏ, ਨਾਮ ਸੁਣ ਲਓ ਉਹਨਾਂ ਦੇ ਜੀ। ਫੌਜੀ ਬਿਲਾਸਪੁਰ, ਸਤਨਾਮ ਮੋਗਾ, ਹੈਪੀ ਚੱਕ ਭਾਈ ਕਾ, ਜਸ ਭਜਨ ਲੋਪੋ ਜੀ, ਇਹ ਵੀ ਕਬੂਤਰ ਕੱਟਿਆ ਗਿਆ ਜੀ।
ਇਹ ਕਬੂਤਰ ਤੇ ਗੌਰ ਰੱਖੀ, ਜੇ ਕਬੂਤਰ ਆ ਕੇ ਇੱਥੇ ਦੂਰੀ ਵਾਲਾ ਬਹਿ ਗਿਆ, ਮੈਂ ਕੱਟੂ ਇਹ। ਤੇਰੇ ਵਾਲੀ ਦੀ ਪੂਛ ਕਿੰਨੀ ਕੁ ਹੈ?
ਲਓ ਜੀ ਇੱਥੇ ਹੁੰਦੇ ਆ ਕਬੂਤਰ ਚੈੱਕ, ਤਾਂ ਹੀ ਇੱਥੇ ਇਕੱਠ ਵਾਲਾ ਆ ਖੜੇ ਆ ਸਾਰੇ ਬਾਈ ਹੁਣੀ।
ਹੋ ਗਿਆ ਬਾਈ ਕਬੂਤਰ ਸਹੀ ਤੁਹਾਡਾ? ਕਿਹੜਾ ਪਿੰਡ ਆ? ਮਾਣੂਕੇ। ਤੇਰਾ ਹੋ ਗਿਆ ਵੀਰੇ? ਕਿਹੜਾ ਪਿੰਡ ਆ? ਤੇਰਾ ਹੋ ਗਿਆ ਬਾਈ? ਕਿਹੜਾ ਪਿੰਡ ਆ? ਲੋਪੋ। ਚੱਲ ਵਧੀਆ। ਲਓ ਜੀ, ਆਹ ਖੜੇ ਆ ਬਾਈ ਹੁਣੀ, ਆਪਾਂ ਪੁੱਛਦੇ ਆ ਕਿਹਦਾ ਕਿਹਦਾ ਕਬੂਤਰ ਚੈੱਕ ਹੋ ਗਿਆ। ਤੇਰਾ ਹੋ ਗਿਆ ਬਾਈ ਕਬੂਤਰ ਚੈੱਕ?
ਹਾਂਜੀ ਵੀਰੇ, ਆਪਣਾ ਹੋ ਗਿਆ।
ਹੋ ਗਿਆ ਪਾਸ?
ਹਾਂ, ਪਾਸ ਹੋ ਗਿਆ।
ਕਿਹੜਾ ਪਿੰਡ ਆ? ਪਿੰਡ ਕਿਹੜਾ ਬਾਈ?
ਪਿੰਡ ਚੱਕਰਾ ਵੀਰੇ।
ਸੋਡਾ ਹੋ ਗਿਆ ਬਾਈ ਜੀ? ਕਿਹੜਾ ਪਿੰਡ ਆ ਜੀ ਸੋਡਾ? ਸੋਡਾ ਵੀਰੇ?
ਅਸੀਂ ਤਾਂ ਵੀਰੇ ਬਾਜੀ ਕਰਾਉਣ ਵਾਲੇ
ਅੱਛਾ, ਤੁਸੀਂ ਬਾਜੀ ਕਰਾਉਣ ਵਾਲੇ
ਬਾਈ ਹੁਣੀ ਵੀਰੇ ਬਾਜੀ ਨਾ ਪਿੰਡ ਹਠੂਰ ਵੀਰੇ ਬਾਜੀ ਪੂਰੀ ਸਿਰੇ ਦੀ ਕਰਾਈ ਜਾਂਦੇ ਹਨਾ।
ਠੀਕ, ਹਾਂ।
ਮੇਰਾ ਬਾਈ ਫੁੱਲ ਇਨਸਾਫ ਆ ਬੰਦਿਆਂ ਦਾ ਨਾ।
ਹਾਂ ਜੀ।
ਨਾ ਪਿੰਡ ਦੇ ਇਹਨਾਂ ਨੇ ਇਹ ਗੱਲ ਕਹੀ ਵੀ ਪਾਸੇ ਬਹਿ ਜਾਓ ਜਾਂ ਉੱਥੇ ਇੱਕ ਥਾਂ ਬਹਿ ਜਾਓ, ਸਾਰੇ ਬੰਦੇ ਆਜ਼ਾਦ ਫਿਰਦੇ ਆ।
ਸਹੀ ਗੱਲ।
ਸਾਰੇ ਆਪੋ ਆਪਣੇ ਕਬੂਤਰ ਨਿਗਾਹ ਤੇ ਬਾਈ ਬਾਜੀ ਰਹੇ ਜੀ ਹੁਣ ਬਾਈ ਕਾਹਨੂੰ ਯਾਰ ਹਨਾ।
ਹਾਂ ਜੀ ਹਾਂ।
ਰੋਟੀ ਪਾਣੀ ਦਾ ਬਾਈ ਇਹਨਾਂ ਨੇ ਓਕੇ ਜੀ ਬਾਈ ਜਮਾ।
ਵਧੀਆ ਕਰਾਇਆ ਬਾਈਆਂ ਨੇ ਕੰਮ।
ਤੇ ਵੀਰੇ ਰੋਟੀ ਪਾਣੀ ਹਾਲੇ ਤੱਕ ਚੱਲੀ ਜਾਂਦਾ ਬਾਈ, 3 ਵੱਜਣ ਵਾਲੇ ਆ।
ਨਾ ਵਧੀਆ ਵੀਰੇ, ਇੰਨਾ ਟਾਈਮ ਕੌਣ ਚਲਾਉਂਦਾ ਰੋਟੀ ਪਾਣੀ ਹਨਾ?
ਨਹੀਂ ਯਾਰ ਬਾਈ, ਵਾਲੇ ਬਾਈ 12 ਵਜੇ ਬੰਦ ਕਰ ਦਿੰਦੇ।
ਹਾਂ, ਬਹੁਤ ਵਧੀਆ ਕੰਮ ਆ ਬਾਈਆਂ ਦਾ।
ਬਹੁਤ ਵਧੀਆ ਬਾਈਆਂ ਦਾ ਪ੍ਰਬੰਧ ਆ ਤੇ ਬਾਈ ਹੁਣ ਸਾਰੇ ਆਪ ਵਿੱਚ ਭੱਜੇ ਫਿਰਦੇ ਨੇ, ਅਗਲੇ ਟਾਈਮ ਨਾਲ ਜਾ ਕੇ ਛੇ ਪੈ ਜਾਂਦੇ ਆ। ਫਿਰ ਨਹੀਂ ਬਾਈ ਹੁਣੀ ਪਏ।
ਵਧੀਆ ਵੀਰੇ।
ਸਾਰੇ ਨਾਲ ਆ ਬਾਈ ਹੁਣੀ।
ਸਹੀ ਗੱਲ ਆ ਜੀ। ਸਹੀ ਆ ਵੀਰੇ, ਸਹੀ ਆ। ਉਹ ਬਹਿ ਗਿਆ ਜੀ, ਹੋ ਗਿਆ, ਹੋ ਗਿਆ। ਲਓ ਵੀ ਮਿੱਤਰੋ, 2:30 ਵਜੇ ਦਾ ਟਾਈਮ ਹੋ ਗਿਆ। ਹਠੂਰ ਵਾਲਿਆਂ ਦੀ ਰੋਟੀ ਹਲੇ ਵੀ ਚੱਲਦੀ ਆ। ਬਹੁਤ ਬਹੁਤ ਧੰਨਵਾਦ ਆ ਬਾਈਆਂ ਦਾ, ਇੰਨਾ ਲੰਬਾ ਸਮਾਂ ਰੋਟੀ ਕੋਈ ਨਹੀਂ ਚਲਾਉਂਦਾ। ਲਓ ਜੀ, ਆ ਬਾਈ ਦਾ ਕਬੂਤਰ ਮਿਲ ਗਿਆ। ਕਿਹਨੇ ਫੜ ਕੇ ਦਿੱਤਾ ਬਾਈ? ਵਧੀਆ ਲੱਗਿਆ ਕੰਮ ਤੁਹਾਨੂੰ? ਤੁਹਾਨੂੰ ਕਿਵੇਂ ਲੱਗਦਾ ਬਾਈ? ਵਧੀਆ ਹਨਾ ਕੰਮ? ਪਿੰਡ ਵਾਲੇ ਜਿਹੜੇ ਆਪ ਕਬੂਤਰ ਫੜ ਕੇ ਦਿੰਦੇ ਆ।
ਆਈ ਹੋਣਾ ਚਾਹੀਦਾ ਵੀਰੇ।
ਸਹੀ ਗੱਲ ਆ ਜੀ। ਲਓ ਜੀ ਮਿੱਤਰੋ, 4 ਵਜੇ ਦਾ ਟਾਈਮ ਆ ਜਿਹੜਾ ਹੋਣ ਵਾਲਾ ਤੇ 10 ਤੋਂ 15 ਕਬੂਤਰ ਹੀ ਜਿਹੜੇ ਰਹਿੰਦੇ ਆ ਤੇ ਮੈਨੂੰ ਲੱਗਦਾ ਜਿਹੜੀ ਬਾਜੀ ਆ ਟਾਈਮ ਨਾਲ ਹੀ ਸਮਾਪਤ ਹੋ ਜਾਊਗੀ। ਵੀਡੀਓ ਦੇ ਨਾਲ ਬਣੇ ਰਹੋ, ਨਾਲ ਦੀ ਨਾਲ ਜਿਹੜਾ ਤੁਹਾਨੂੰ ਸਾਰਾ ਅਪਡੇਟ ਆ ਮਿਲ ਹੀ ਜਾਣਾ। ਲਓ ਜੀ, ਇੱਧਰ ਬਾਈ ਹੁਣੀ ਕਰੀ ਜਾਂਦੇ ਆ ਦੂਰਬੀਨ ਨਾਲ ਚੈੱਕ ਕਬੂਤਰ। ਪਿੰਡ ਬਹੁਤ ਵੱਡਾ, ਬਹੁਤ ਜਗ੍ਹਾ ਤੇ ਬੰਦੇ ਛੱਡੇ ਹੋਏ ਆ ਬਾਈ ਉਹਨਾਂ ਨੇ। ਲਓ ਬਾਬੇ, ਉਹ ਪਿੰਡ ਬਹੁਤ ਵੱਡਾ, ਵਾਰ-ਵਾਰ ਕਦੇ ਕਿਤੇ ਜਾਣਾ ਪੈਂਦਾ, ਕਦੇ ਕਿਤੇ। ਹੁਣ ਇੱਥੇ ਆ ਜਿਹੜੇ ਕਬੂਤਰ ਚੈੱਕ ਹੋਣ ਲੱਗੇ ਆ। ਲਓ ਜੀ, 4 ਵਜੇ 4 ਕੀ ਪਾਸ ਹੋਏ ਨੇ ਕਬੂਤਰ, ਬਾਕੀ ਸਾਰਿਆਂ ਦੇ ਟਾਈਮ ਆ। ਦੇਖਦੇ ਆ ਕੀ ਬਣਦਾ। ਲਓ ਜੀ ਮਿੱਤਰੋ, ਖਾਨ ਬਿੰਜਲ, ਸੁਖਮਨਦੀਪ ਲੱਖਾ ਤੇ ਕਾਲਾ ਮਾਣੂਕੇ, ਇਹਨਾਂ ਤਿੰਨਾਂ ਦੇ ਵਿੱਚ ਬਾਜੀ ਮਿੱਤਰੋ ਸਾਂਝੀ ਹੋ ਚੁੱਕੀ ਆ।